ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਮੈਂ ਪੋਹਾ ਬਣਾ ਰਹੀ ਸੀਗੀ ਬੇਟੀ ਵਾਸਤੇ। ਸਾਡਾ ਤੇ ਬ੍ਰੇਕਫਾਸਟ ਹੋ ਗਿਆ ਸੀਗਾ, ਪਰ ਬੇਟੀ ਦਾ ਹਜੇ ਕਰਨਾ ਸੀਗਾ। ਤੇ ਇੱਥੇ ਮੂੰਗਫਲੀ ਕੱਚੀ ਹੈ ਤੇ ਮੂੰਗਫਲੀ ਪਾ ਲਾਂਗੇ ਵਿੱਚ ਆਪਾਂ, ਥੋੜ੍ਹੀ ਜਿਹੀ ਰੋਸਟ ਕਰ ਲਾਂਗੇ ਦੇਸੀ ਘਿਓ ਦੇ ਵਿੱਚ, ਤੇ ਵਿੱਚ ਪਾਵਾਂਗੇ ਕੜੀ ਪੱਤਾ ਪਾ ਲਾਂਗੇ ਤੇ ਫਿਰ ਇਹਨੂੰ ਕੱਢ ਲਾਂਗੇ ਤੇ ਪਿਆਜ਼ ਟਮਾਟਰ ਪਾ ਕੇ ਸਭ, ਤੇ ਫਿਰ ਉਹ ਆਪਾਂ ਪੋਹਾ ਤਿਆਰ ਕਰ ਦਾਂਗੇ। ਪੋਹਾ ਵਧੀਆ ਲੱਗਦਾ ਵਾ, ਜਦੋਂ ਮਰਜ਼ੀ ਤੁਸੀਂ ਵੈਸੇ ਖਾ ਲਓ। ਵੀ ਸਾਡੇ ਇਹ ਆ ਸਾਰਿਆਂ ਦੀ ਡਿਮਾਂਡਾਂ ਵੱਖਰੀਆਂ ਵੱਖਰੀਆਂ ਨੇ, ਸਾਰਿਆਂ ਨੂੰ ਵੱਖਰੀ ਵੱਖਰੀਆਂ ਚੁਆਇਸ ਆ ਸਾਰਿਆਂ ਦੀ, ਫਿਰ ਸਾਰਿਆਂ ਨੂੰ ਅਲੱਗ ਅਲੱਗ ਮੈਨੂੰ ਬਣਾ ਕੇ ਦੇਣਾ ਪੈਂਦਾ ਵਾ। ਮੈਂ ਆਪਣੇ ਲਈ ਅਲੱਗ ਬਣਾਉਂਦੀ ਹਾਂ ਜੋ ਵੀ ਮੈਨੂੰ ਮਤਲਬ ਕਿ ਮੈਂ ਆਪਣੇ ਵਾਸਤੇ ਵੀ ਬਣਾਉਂਦੀ ਹਾਂ, ਅਤੇ ਪਰ ਇਹ ਪਾਪਾ ਨੂੰ ਹੋਰ ਪਸੰਦ ਵਾ ਚੀਜ਼ਾਂ ਜਿਹੜੀਆਂ ਇਹ ਪੋਹਾ ਵਗੈਰਾ ਤਾਂ ਬਿਲਕੁਲ ਨਹੀਂ ਖਾਂਦੇ ਹੈਗੇ, ਜਿਹੜੀਆਂ ਚੀਜ਼ਾਂ ਇਹ ਵਾਲੀਆਂ ਨੇ, ਅਤੇ ਉਹਨਾਂ ਨੂੰ ਨਹੀਂ ਇੰਨਾ ਪਸੰਦ ਹੈਗਾ ਕੁਝ ਵੀ। ਅਤੇ ਫਿਰ ਬਸ ਫਿਰ ਹੁਣ ਮੈਂ ਸਾਰਿਆਂ ਨੂੰ ਅਲੱਗ ਅਲੱਗ ਬਣਾ ਕੇ ਦਿੰਦੀ ਹਾਂ ਅਤੇ ਹਰ ਇੱਕ ਦੀ ਵੱਖਰੀ ਚੁਆਇਸ ਵਾ ਖਾਣ ਦੀ, ਵੀ ਮੈਨੂੰ ਆਹ ਨਹੀਂ ਖਾਣਾ, ਦੂਸਰਾ ਕਹਿੰਦਾ ਮੈਂ ਆਹ ਵਾਲਾ ਖਾਣਾ ਵਾ, ਅਤੇ ਫਿਰ ਇਹ ਆ ਵੀ ਸਾਰਿਆਂ ਦੇ ਵਾਸਤੇ ਮੈਂ ਵੱਖਰਾ ਵੱਖਰਾ ਹੀ ਬਣਾਉਂਦੀ ਹਾਂ। ਕਿਚਨ ਵਿੱਚ ਇੱਕ ਔਰਤ ਜਿਹੜੀ ਹੈ ਸਾਰਿਆਂ ਦੀ ਪਸੰਦ ਦੀਆਂ ਚੀਜ਼ਾਂ ਦਾ ਧਿਆਨ ਰੱਖਦੀ ਆ, ਹੈ ਨਾ, ਆਪਣੇ ਵੀ ਜਿਹੜੀ ਆ ਵੀ ਉਹਨੂੰ ਕੀ ਪਸੰਦ ਆ, ਇਹਨੂੰ ਕੀ ਪਸੰਦ ਆ ਬਸ, ਅਤੇ ਆਪਣੀ ਚੁਆਇਸ ਹੀ ਭੁੱਲ ਜਾਂਦੀ ਆ ਕਿ ਆਪ ਨੂੰ ਉਹਨੂੰ ਕੀ ਪਸੰਦ ਵਾ। ਅਤੇ ਜਿਹੜੀ ਦੂਸਰਿਆਂ ਦੀ ਪਸੰਦ ਹੁੰਦੀ ਹੈ, ਬੱਚਿਆਂ ਦੀ ਹੁੰਦੀ ਆ, ਹਸਬੈਂਡ ਦੀ ਪਸੰਦ ਹੁੰਦੀ, ਉਹੀ ਉਹਦੀ ਪਸੰਦ ਬਣ ਜਾਂਦੀ ਆ, ਅਤੇ ਉਹ ਬਸ ਜੋ ਫਿਰ ਉਹਨਾਂ ਵਾਸਤੇ ਬਣਾਉਂਦੀ ਹੈ ਅਤੇ ਉਹੀ ਆਪ ਖਾ ਲੈਂਦੀ ਆ, ਆਪਣੀ ਪਸੰਦ 'ਤੇ ਭੁੱਲ ਹੀ ਜਾਂਦੀ ਹੈ। ਪਰ ਨਹੀਂ, ਆਪਣੇ ਵਾਸਤੇ ਵੀ ਦੇਖਣਾ ਚਾਹੀਦਾ ਥੋੜ੍ਹਾ ਬਹੁਤਾ ਕਿ ਆਪ ਨੂੰ ਵੀ ਕੀ ਪਸੰਦ ਵਾ, ਅਤੇ ਉਹ ਚੀਜ਼ ਆਪਣੇ ਵਾਸਤੇ ਵੀ ਬਣਾਉਣੀ ਚਾਹੀਦੀ ਆ। ਅਤੇ ਮੈਂ ਤਾਂ ਉਹ ਬਣਾਉਂਦੀ ਹਾਂ ਆਪਣੇ ਵਾਸਤੇ ਵੀ ਜੋ ਮੈਨੂੰ, ਕਿਉਂਕਿ ਜੋ ਮੇਰੇ ਵਾਸਤੇ ਠੀਕ ਵਾ ਅਤੇ ਉਹੀ ਮੈਂ ਆਪਣੇ ਲਈ ਵੀ ਬਣਾਉਂਦੀ ਹਾਂ ਅਲੱਗ। ਆਪਾਂ ਦੂਜਿਆਂ ਦਾ ਧਿਆਨ ਰੱਖਦਿਆਂ ਰੱਖਦਿਆਂ ਆਪਣਾ ਧਿਆਨ ਭੁੱਲ ਜਾਂਦੇ ਹਾਂ ਕਿ ਸਾਨੂੰ ਸਾਡੇ ਵਾਸਤੇ ਵੀ ਕੀ ਠੀਕ ਆ, ਕੀ ਨਹੀਂ ਠੀਕ ਹੈਗਾ, ਅਤੇ ਆਪਣੇ ਵਾਸਤੇ ਵੀ ਜੋ ਆਪਣੇ ਲਈ ਠੀਕ ਆ ਉਹ ਕਰਨਾ ਚਾਹੀਦਾ ਵਾ ਅਤੇ ਆਪਣੇ ਲਈ ਵੀ ਸੋਚਣਾ ਚਾਹੀਦਾ ਥੋੜ੍ਹਾ। ਅਤੇ ਬਸ ਇੱਧਰ ਸਾਡਾ ਪੋਹਾ ਤਿਆਰ ਹੋ ਗਿਆ ਵਾ ਅਤੇ ਹੁਣ ਆਪਾਂ ਬਸ ਮੈਂ ਇਹਨੂੰ ਪੋਹਾ ਦਿੰਦੀ ਹਾਂ ਬੇਟੀ ਨੂੰ, ਅਤੇ ਨਾਲ ਫਿਰ ਇਹ ਬਣਾਉਣਾ ਹੈ, ਕਹਿੰਦੀ ਸੀ ਮੈਨੂੰ ਕੋਲਡ ਕੌਫੀ ਬਣਾ ਦਿਓ ਵੀ, ਅਤੇ ਕੋਲਡ ਕੌਫੀ ਬਣਾ ਦਿੰਦੀ ਹਾਂ ਨਾਲ, ਅਤੇ ਵਧੀਆ ਲੱਗਦਾ ਵਾ ਹੁਣ ਬੱਚਿਆਂ ਵਾਸਤੇ ਕਰਨਾ ਨਾ, ਫੈਮਿਲੀ ਦੇ ਵਿੱਚ ਕਰਨ ਵਾਸਤੇ ਬਹੁਤ ਵਧੀਆ ਲੱਗਦਾ ਵਾ ਜਦੋਂ ਕਿਸੇ ਦਾ ਕਰਦੇ ਆ, ਕੋਈ ਖਾਣ ਦਾ ਵਾ, ਕੋਈ ਸ਼ੌਕੀਨ ਹੁੰਦਾ ਵਾ ਖਾਣ ਦਾ, ਹੈ ਨਾ, ਅਤੇ ਉਹਦੇ ਵਾਸਤੇ ਕਰਨ ਨੂੰ ਵੀ ਦਿਲ ਕਰਦਾ ਵਾ ਕੁਝ ਨਾ ਕੁਝ ਵੀ ਚਲੋ ਹੈ ਨਾ ਇਹਦੇ ਵਾਸਤੇ ਕੁਝ ਬਣਾ ਦਿੰਦੇ ਹਾਂ। ਕੰਮ ਇੱਕ ਔਰਤ ਵਾਸਤੇ ਬਿਜ਼ੀ ਰਹਿਣ ਦਾ ਜ਼ਰੀਆ ਵਾ, ਕਿਉਂਕਿ ਹਰ ਇੱਕ ਕੰਮ ਜਿਹੜਾ ਔਰਤ ਨੇ ਕਰਨਾ ਹੁੰਦਾ ਵਾ ਅਤੇ ਜ਼ਰੂਰੀ ਆ, ਸਾਰੇ ਕੰਮ ਜ਼ਰੂਰੀ। ਕੋਈ ਵੀ ਕੰਮ ਇਸ ਤਰ੍ਹਾਂ ਦਾ ਹੈ ਨਹੀਂ ਵੀ ਘਰ ਛੱਡ ਤੇ ਕੇ ਕੰਮ 'ਤੇ ਬੈਠ ਜਾਏਗਾ ਕੋਈ ਵੀ। ਸਾਰੇ ਕੰਮ ਜ਼ਰੂਰੀ ਆ, ਸਾਰੇ ਕੰਮ ਕਰਨੇ ਪੈਂਦੇ ਆ ਘਰ ਦੇ ਵਿੱਚ। ਅਤੇ ਇਹ ਆ ਵੀ ਚਲੋ ਬਿਜ਼ੀ ਰਹਿੰਦੀ ਹੈ ਜਨਾਨੀ ਇੱਕ ਇੱਕ ਘਰ ਦੇ ਵਿੱਚ ਕੰਮ ਕਰਦਿਆਂ ਕਰਦਿਆਂ, ਅਤੇ ਕੋਈ ਵੀ ਕੰਮ ਵਾ ਭਈ ਬਸ ਆਪਣੀ ਮਰਜ਼ੀ ਹੈ, ਜੇ ਚਲੋ ਕਹੋ ਵੀ ਅੱਜ ਛੱਡ ਦਿੰਦੇ ਹਾਂ ਕੰਮ ਤੇ ਚਲੋ ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਨੂੰ ਵੀ ਪਰ ਆਪ ਨੂੰ ਹੀ ਕਰਨਾ ਪੈਣਾ ਉਹ ਕੰਮ, ਉਹ ਕਿਸੇ ਹੋਰ ਨੇ ਨਹੀਂ ਕਰਨਾ ਹੈਗਾ, ਕਿਉਂਕਿ ਇੱਕ ਜਨਾਨੀ ਦੀ ਇੱਕ ਰਿਸਪੋਂਸੀਬਿਲਟੀ ਆ ਘਰ ਨੂੰ ਸੰਭਾਲਣਾ, ਘਰ ਦੇ ਕੇਅਰ ਕਰਨੀ, ਘਰ ਦੇ ਕਿਚਨ ਦਾ ਕੰਮ ਕਰਨਾ ਵਾ, ਸਾਰੇ ਏ ਤੋਂ ਜ਼ੈਡ ਘਰ ਦਾ ਜਨਾਨੀ ਕੰਮ ਦੇਖਦੀ ਆ।
ਅਤੇ ਕਿੱਦਾਂ ਉਹਨੇ ਕਰਨਾ ਵਾ, ਕਿੱਦਾਂ ਉਹ ਕਰਦੀ ਆ, ਵੀ ਕਿਸ ਤਰ੍ਹਾਂ ਉਹਨੇ ਸਾਰੇ ਕੰਮ ਨੂੰ ਮੈਨੇਜ ਕਰਨਾ ਵਾ। ਇਹਦਾ ਮਤਲਬ ਇਹ ਨਹੀਂ ਹੈ ਕਿ ਸਾਰਾ ਕੁਝ ਔਰਤ ਹੀ ਕਰਦੀ ਆ। ਔਰਤ ਦੀ ਰਿਸਪੋਂਸੀਬਿਲਟੀਆਂ ਜਿਹੜੀਆਂ ਹੈਗੀਆਂ ਹੈ, ਪਰ ਆਦਮੀ ਦੀ ਰਿਸਪੋਂਸੀਬਿਲਟੀਆਂ ਵੀ ਬਹੁਤ ਜ਼ਿਆਦਾ ਨੇ। ਆਦਮੀ ਵੀ ਬਹੁਤ ਜ਼ਿਆਦਾ, ਉਹ ਸਾਰੇ ਕੰਮ ਉਹਨਾਂ ਦੇ ਸਿਰ 'ਤੇ ਹੀ ਹੁੰਦੇ ਆ, ਆਦਮੀ ਦੇ ਸਿਰ 'ਤੇ ਹੀ ਸਭ ਕੁਝ ਵਾ। ਅਤੇ ਉਹਦੇ ਨਾਲ ਇਹ ਆ ਵੀ ਦੋਨਾਂ ਨੂੰ ਰਲ ਮਿਲ ਕੇ ਆਪਣਾ ਘਰ ਦੇਖਣਾ ਪੈਂਦਾ ਵਾ। ਦੋਨਾਂ ਜੀਆਂ ਦੀ ਰਿਸਪੋਂਸੀਬਿਲਟੀ ਆ ਇਹ ਘਰ ਨੂੰ ਕਿੱਦਾਂ ਮੈਨੇਜ ਕਰਨਾ ਵਾ। ਲੇਡੀਜ਼ ਘਰ ਦਾ ਕਰਦੀ ਆ, ਜੈਂਟਸ ਬਾਹਰ ਦਾ ਕਮਾ ਕੇ ਲਿਆਉਂਦਾ, ਜੈਂਟਸ ਬਾਹਰ ਸਭ ਕੁਝ ਕਰਦਾ ਕੰਮ, ਅਤੇ ਫਿਰ ਹੀ ਇਹ ਸਾਰਾ ਕੁਝ ਪੋਸੀਬਲ ਹੁੰਦਾ ਵਾ। ਦੋਨਾਂ ਜਾਣਿਆਂ ਦੇ ਨਾਲ ਹੀ ਆ, ਇਕੱਲਾ ਇੱਕ ਜਣੇ ਦੇ ਨਾਲ ਨਹੀਂ ਹੈ। ਦੋਨੋਂ ਨੂੰ ਸਮਝਦਾਰ ਬਣਨਾ ਪੈਂਦਾ ਅਤੇ ਦੋਨਾਂ ਨੂੰ ਕੰਮ ਕਰਨਾ ਪੈਂਦਾ ਹੈ ਅਤੇ ਰਲ ਮਿਲ ਕੇ ਸਭ ਕੁਝ ਹੁੰਦਾ ਹੈ। ਲਓ ਜੀ, ਸਾਡਾ ਪੋਹਾ ਤਿਆਰ ਹੋ ਗਿਆ ਹੈ ਅਤੇ ਬਸ ਹੁਣ ਮੈਂ ਬੇਟੀ ਨੂੰ ਦਿੰਦੀ ਹਾਂ। ਅਤੇ ਆਪਾਂ ਫਿਰ ਨਾ ਹੁਣ ਇੱਥੇ ਰਾਜਮਾਂਹ ਬਣਾਉਣ ਲੱਗੀ ਸੀਗੀ ਮੈਂ, ਅਤੇ ਰਾਜਮਾਂਹ ਮੈਂ ਰਾਤ ਦੇ ਜਿੱਦਾਂ ਭਿਉਂ ਕੇ ਰੱਖੇ ਸੀਗੇ ਅਤੇ ਸਵੇਰੇ ਮੈਂ ਉਹਨਾਂ ਨੂੰ ਵਿਸਲ ਮਰਵਾ ਲਈ ਸੀਗੀ ਅਤੇ ਉਬਾਲ ਲਿਆ ਸੀਗਾ, ਕਿਉਂਕਿ ਮੈਂ ਭਿਉਂ ਕੇ ਰੱਖਦੀ ਹਾਂ, ਫਿਰ ਵੀ ਵਿਸਲ ਮਰਵਾਉਂਦੀ ਹਾਂ ਉਹਨੂੰ, ਅਤੇ ਫਿਰ ਵਧੀਆ ਸੋਫਟ ਸੋਫਟ ਬਣਦੇ ਨੇ, ਵਧੀਆ ਮੈਨੂੰ ਨਾ ਲੱਗਦੇ ਆ, ਜਿੱਦਾਂ ਘੁਲੇ ਘੁਲੇ ਚੰਗੇ ਲੱਗਦੇ ਆ। ਅਤੇ ਨਾਲ ਚੌਲ ਬਣਾ ਲਏ ਸੀਗੇ, ਇੱਧਰ ਚੌਲ ਰੱਖੇ ਸੀਗੇ। ਰਾਜਮਾਂਹਾਂ ਦੇ ਨਾਲ ਨਾ ਚੌਲ ਵਧੀਆ ਲੱਗਦੇ ਨੇ, ਜਾਂ ਕੜ੍ਹੀ ਹੋਵੇ ਉਹਦੇ ਨਾਲ ਵੀ ਚੌਲ ਚੰਗੇ ਲੱਗਦੇ ਨੇ। ਦੋ ਚਾਰ ਚੀਜ਼ਾਂ ਜਿਹੜੀਆਂ ਇਹਨਾਂ ਦੇ ਨਾਲ ਨਾ, ਸਬਜ਼ੀਆਂ ਦੇ ਨਾਲ ਚੌਲ ਵਧੀਆ ਲੱਗਦੇ ਨੇ। ਅਤੇ ਫਿਰ ਮੈਂ ਚੌਲ ਇਹਦੇ ਨਾਲ, ਰਾਜਮਾਂਹਾਂ ਨਾਲ ਮੈਂ ਕਿਹਾ ਚੌਲ ਬਣਾ ਲੈਂਦੀ ਹਾਂ। ਅਤੇ ਰੋਟੀ ਭੇਜਣੀ ਸੀਗੀ ਜਿੱਦਾਂ ਨਾ ਬਾਹਰ ਹੋਸਪਿਟਲ ਰੋਟੀ ਭੇਜਣੀ ਸੀਗੀ, ਅਤੇ ਮੈਂ ਕਿਹਾ ਚਲੋ ਰੋਟੀ, ਫਿਰ ਮੈਨੂੰ ਫੋਨ ਆਇਆ ਅਤੇ ਕਹਿੰਦੇ ਕਿ ਰੋਟੀ ਭੇਜ ਦੀਂ ਵੀ, ਅਤੇ ਮੈਂ ਕਿਹਾ ਭੇਜ ਦਿੰਦੀ ਹਾਂ। ਫਿਰ ਮੈਂ ਇਸ ਤਰ੍ਹਾਂ ਫਿਰ ਮੈਂ ਕਿਹਾ ਜਲਦੀ ਜਲਦੀ ਬਣਾ ਦਿੰਦੀ ਹਾਂ ਅਤੇ ਨਾਲ ਫੁਲਕੇ ਬਣਾ ਲਾਂਗੀ, ਅਤੇ ਜਿੰਨ ਕਿਉਂਕਿ ਕਈ ਫੁਲਕੇ ਵੀ ਨਾਲ ਖਾਂਦੇ ਨੇ, ਚੌਲਾਂ ਦੇ ਨਾਲ ਫੁਲਕੇ ਵੀ ਬਣਾ ਦੂੰਗੀ। ਅਤੇ ਇੱਧਰ ਚੌਲਾਂ ਨੂੰ ਮੈਂ ਨਾ ਇਹਦੇ ਵਿੱਚ ਪਾਵਾਂਗੀ ਪਾਣੀ ਵੈਸੇ, ਕਿਉਂਕਿ ਸੰਘਣੀ ਹੈ ਹਜੇ, ਤਾਂ ਥੋੜ੍ਹਾ ਪਾਣੀ ਗਰਮ ਕਰਕੇ ਪਾ ਦਿੰਦੀ ਹਾਂ। ਅਤੇ ਚੌਲਾਂ ਨੂੰ ਮੈਂ ਉਬਾਲ ਕੇ ਅਤੇ ਇਹਨਾਂ ਨੂੰ ਮੈਂ ਫਿਰ ਨਾ ਪੁਣ ਲੈਂਦੀ ਹੁੰਦੀ ਇਸ ਤਰ੍ਹਾਂ, ਪੁਣ ਕੇ ਅਤੇ ਫਿਰ ਹੀ ਬਣਾਉਂਦੀ ਹਾਂ ਚੌਲ। ਵੈਸੇ ਜ਼ਿਆਦਾਤਰ ਤਾਂ ਮੈਂ ਇਸ ਤਰ੍ਹਾਂ ਹੀ ਬਣਾਉਂਦੀ, ਮੈਂ ਦੂਜੀ ਤਰ੍ਹਾਂ ਕਦੀ ਨਹੀਂ ਬਣਾਏ ਹੈਗੇ, ਪਿੱਛ ਵਿੱਚੇ ਰਹਿਣ ਦੇਵਾਂ, ਪਿੱਛ ਕੱਢ ਦਿੰਦੀ ਹੁੰਦੀ ਹਾਂ। ਅਤੇ ਇੱਦਾਂ ਚੌਲ ਵਧੀਆ ਲੱਗਦੇ ਨੇ, ਜਿੱਦਾਂ ਪਿੱਛ ਨਿਕਲ ਜਾਂਦੀ ਹੈ ਨਾ ਅਤੇ ਫਿਰ ਵਧੀਆ ਹੁੰਦੇ ਆ ਚੌਲ। ਅਤੇ ਚੌਲ ਵੈਸੇ ਹੁਣ ਤਾਂ ਆਪਾਂ ਬਹੁਤ ਜ਼ਿਆਦਾ ਘੱਟ ਖਾਂਦੇ ਹਾਂ ਚੌਲ, ਮੈਂ ਕਦੀ ਬਣਾਏ ਨਹੀਂ ਆ ਵੈਸੇ ਚੌਲ, ਨਹੀਂ ਗੇ, ਘੱਟ ਹੀ ਬਣਾਉਂਦੇ ਆਪਾਂ ਚੌਲ। ਅਤੇ ਫਿਰ ਮੈਂ ਕਿਹਾ ਰਾਜਮਾਂਹਾਂ ਦੇ ਨਾਲ ਚਲੋ ਭੇਜਦੇ ਹਾਂ, ਭੇਜਣੇ ਆ, ਨਾਲੇ ਰੋਟੀ ਭੇਜਣੀ ਆ ਅਤੇ ਚੌਲ ਭੇਜ ਦਾਂਗੀ ਨਾਲ, ਅਤੇ ਤਾਂ ਕਰਕੇ ਮੈਂ ਚੌਲ ਬਣਾ ਲਏ ਸੀ, ਕਿ ਉੱਦਾਂ ਮੈਂ ਚੌਲ ਘੱਟ ਹੀ ਬਣਾਉਂਦੀ ਹਾਂ। ਆਪਾਂ ਬਾਸਮਤੀ ਦੇ ਚੌਲ ਹੀ ਬਣਾਉਂਦੇ ਹਾਂ ਅਤੇ ਇਹ ਵੀ ਬਹੁਤ ਵਧੀਆ ਬਣਦੇ ਬਾਸਮਤੀ ਦੇ ਚੌਲ ਜਿਹੜੇ ਨਾ, ਐਂ ਇਕੱਲੇ ਇਕੱਲੇ ਦਾਣਾ ਬਣਦੇ ਆ, ਬਹੁਤ ਵਧੀਆ ਬਣਦੇ ਨੇ ਇਸ ਤਰ੍ਹਾਂ। ਅਤੇ ਚੌਲ ਬਸ ਹੁਣ ਤਿਆਰ ਹੋ ਗਏ ਆ ਅਤੇ ਹੁਣ ਮੈਂ ਫੁਲਕੇ ਬਣਾ ਲੈਂਦੀ ਹਾਂ, ਅਤੇ ਫਿਰ ਫੁਲਕੇ ਬਣਾ ਕੇ ਅਤੇ ਫਿਰ ਪੈਕ ਕਰ ਦਾਂਗੀ ਰੋਟੀ ਉਹਨਾਂ ਵਾਸਤੇ। ਅਤੇ ਦੇਖੋ ਕਿੰਨੇ ਸੋਹਣੇ ਚੌਲ ਬਣੇ ਆ।
ਤੇ ਬਾ ਇੱਦਾਂ ਪਿੱਛ ਲਾ ਲਓ ਨਾ ਤੇ ਫਿਰ ਠੀਕ ਰਹਿੰਦੇ ਆ। ਤੇ ਇੱਧਰ ਹੁਣ ਫੁਲਕੇ ਬਣਾ ਕੇ ਮੈਂ ਤੇ ਫਿਰ ਬਸ ਪੈਕ ਕਰ ਦਿੰਦੀ ਹਾਂ ਰੋਟੀ ਹੁਣ ਉਹਨਾਂ ਵਾਸਤੇ। ਇੱਥੇ ਮੈਂ ਪੈਕ ਕਰਨ ਲੱਗੀ ਸੀਗੀ, ਪਾਉਣ ਲੱਗੀ ਸੀਗੀ ਸਬਜ਼ੀ, ਫਿਰ ਮੈਨੂੰ ਯਾਦ ਆਇਆ ਵਿੱਚ ਮੈਂ ਧਨੀਆ ਤੇ ਪਾਇਆ ਨਹੀਂ ਹੈ, ਕਿਉਂਕਿ ਇਹ ਧਨੀਏ ਤੋਂ ਬਿਨਾਂ ਤੇ ਫਿਰ ਇੱਕ ਰੋਟੀ ਖਾਂਦੇ ਨਹੀਂ, ਕਹਿਣਗੇ ਧਨੀਆ ਨਹੀਂ ਪਾਇਆ। ਹਰੇਕ ਸਬਜ਼ੀ 'ਚ, ਗਰਮੀਆਂ 'ਚ ਵੀ ਧਨੀਆ ਲੱਭਣਗੇ, ਧਨੀਆ ਨਹੀਂ ਹੈਗਾ, ਧਨੀਆ ਨਹੀਂ ਪਾਇਆ। ਫਿਰ ਮੈਂ ਕਿਹਾ ਚੱਲ ਧਨੀਆ ਪਾ ਦਿੰਦੀ ਹਾਂ ਵਿੱਚ, ਯਾਦ ਆ ਗਿਆ ਮੈਨੂੰ ਕਿ ਧਨੀਆ ਤੇ ਹੈਗਾ ਵਾ ਤੇ ਪਾਇਆ ਹੈ ਨਹੀਂ ਹੈ। ਫਿਰ ਮੈਂ ਕਿਹਾ ਚੱਲ ਧਨੀਆ ਪਹਿਲਾਂ ਕੱਟ ਕੇ ਪਾ ਦਿੰਦੀ ਹਾਂ ਤੇ ਫਿਰ ਰੋਟੀ ਪੈਕ ਕਰਾਂ। ਸਾਡੇ ਘਰ ਧਨੀਆ ਤੇ ਇੱਕ ਮੱਖਣ, ਇਹ ਤੋਂ ਬਿਨਾਂ ਤੇ ਨਹੀਂ ਆ, ਦੇਸੀ ਘਿਓ ਵੀ। ਮੱਖਣ ਤੋਂ ਬਿਨਾਂ ਤੇ ਰੋਟੀ ਖਾਂਦੇ ਨਹੀਂ, ਮੱਖਣ ਤੇ ਹੋਣਾ ਹੀ ਚਾਹੀਦਾ ਵਾ ਸਬਜ਼ੀ ਦੇ ਵਿੱਚ। ਮੱਖਣ ਬਹੁਤ ਜ਼ਰੂਰੀ ਹੈ ਸਾਡੇ ਘਰ ਦੇ ਵਿੱਚ। ਇੱਥੇ ਮੂੰਹ ਮਿੱਠਾ ਕਰੋ ਤੁਸੀਂ ਵੀ, ਸਾਡੇ ਮਾਮਾ ਜੀ ਦਾ ਬੇਟਾ ਇੰਸਪੈਕਟਰ ਬਣਿਆ ਤੇ ਉਹਦੀ ਖੁਸ਼ੀ ਵਿੱਚ ਮੂੰਹ ਮਿੱਠਾ ਕਰੋ ਤੁਸੀਂ ਵੀ। ਤੇ ਬਹੁਤ ਵਧੀਆ ਲੱਗਦਾ ਹੈ ਜਦੋਂ ਕੋਈ ਇੱਦਾਂ ਆਪਣਾ ਵੱਧਦਾ ਹੈ ਅੱਗੇ, ਤੇ ਵਧੀਆ ਲੱਗਿਆ ਸਾਨੂੰ ਵੀ। ਇਹ ਮੇਰੇ ਰਾਤ ਦੇ ਕੰਮ ਨੇ, ਜਿੱਦਾਂ ਮੈਂ ਹੁਣ ਸਾਰੇ ਰਾਤ ਨੂੰ ਜਿੱਦਾਂ ਸੌਣ ਤੋਂ ਪਹਿਲਾਂ ਫਿਰ ਮੇਰਾ ਜਿਹੜਾ ਫਰੂਟ ਹੋਏਗਾ ਉਹ ਮੈਂ ਕੱਟ ਕੇ ਇੱਦਾਂ ਫਰਿੱਜ 'ਚ ਰੱਖ ਦਿੰਦੀ ਕਿ ਠੰਡਾ ਹੋ ਜਾਏਗਾ ਤੇ ਸਵੇਰੇ ਖਾਣ ਵਾਸਤੇ ਫਿਰ ਵਧੀਆ ਲੱਗਦਾ ਜਦੋਂ ਕੱਟਿਆ ਹੋਇਆ। ਇੱਕ ਕੱਟਣ ਦੀ ਗੱਲ ਹੁੰਦੀ ਹੈ ਤੇ ਕੱਟ ਕੇ ਤੇ ਫਿਰ ਬਾਅਦ ਵਿੱਚ ਮੈਂ ਇੱਦਾਂ ਰੱਖ ਦਿੰਦੀ, ਫਿਰ ਜਿਹਦਾ ਦਿਲ ਕਰਦਾ ਉਹ ਆਪਣਾ ਲੈ ਕੇ ਤੇ ਖਾ ਲੈਂਦਾ ਫਰਿੱਜ ਦੇ ਵਿੱਚ।
ਤੁਸੀਂ ਵੀਡੀਓ ਦੇਖਦੇ ਆ ਪਰ ਲਾਈਕ ਨਹੀਂ ਕਰਦੇ ਅੱਗੇ। ਲਾਈਕ ਦਾ ਕੋਈ ਪੈਸਾ ਨਹੀਂ ਲੱਗਦਾ। ਸਬਸਕ੍ਰਾਈਬ ਵੀ ਪਲੀਜ਼ ਕਰ ਦਿਓ ਵੀ ਤੇ ਕਮੈਂਟ ਕਰਕੇ ਦੱਸਿਓ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you ਤੁਹਾਡਾ ਵੀਡੀਓ ਦੇਖਣ ਦੇ ਲਈ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। Okay, bye bye.